ਗੰਗਾ ਨਗਰ ਕਿੱਥੇ ਜਾ ਕਿੱਥੇ ਰਹੇ ਸੀਗੇ ਜੀ ਤੁਸੀਂ?
ਅਸੀਂ ਬਾਬੇ ਦੇ ਜਾ ਰਹੇ ਸੀ।
ਕਿਹੜੇ ਬਾਬੇ ਦੇ ਜੀ?
ਇੱਥੇ ਮਰੇਲਕੋਟਲੇ ਜੀ।
ਕਿੱਥੋਂ ਆਏ ਤੇ?
ਗੰਗਾ ਨਗਰੋਂ ਆਏ ਸੀ, ਅੱਧੀ ਸੰਗਤ ਗੰਗਾ ਨਗਰ ਦੀ ਸੀ, ਅੱਧੀ ਸੰਗਤ ਮਟੀਲੀ ਦੀ ਸੀ।
ਸਵਾਰੀਆਂ ਕਿੰਨੀਆਂ ਕੁ ਸੀਗੀਆਂ?
ਸਵਾਰੀਆਂ ਹੋਣਗੀਆਂ ਜੀ ਇਹਦੇ 'ਚ ਤੀਹ ਕੇ ਹੋਣਗੇ, ਵੀਹ ਕੇ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ ਨੇਗੀਆਂ?
ਸੱਟਾਂ ਜੀ ਸਾਰਿਆਂ ਦੇ ਲੱਗ ਗਈਆਂ, ਬੱਚੇ ਬੱਚੇ ਦੋ ਸਹੀ ਬੱਚੇ ਆ ਜਿਹੜੇ ਛੋਟੇ ਛੋਟੇ।
ਇਹ ਪੇਸ਼ੈਂਟ ਜਿਹੜੇ ਰੈਫਰ ਗਏ, ਕਿੱਥੇ ਲੈ ਕੇ ਜਾਓਗੇ?
ਹਾਂਜੀ, ਪਟਿਆਲੇ ਲੈ ਕੇ ਜਾ ਰਹੇ।
ਪਟਿਆਲੇ?
ਹਾਂਜੀ।
ਛੋਟੀ ਵੀਰ, ਕਿਹੜਾ ਪਿੰਡ ਆ? ਕਿੱਥੋਂ ਆ ਰਹੇ ਸੀ ਤੁਸੀਂ? ਹੈਂ?
ਮੈਂ ਰਹਿੰਦੇ ਗੰਗਾ ਨਗਰ ਦੀ ਹੈ ਪੈਦਾਇਸ਼ੀ, ਰਹਿੰਦੇ ਮਟੀਲੀ ਹੈ ਸਾਧੂ।
ਕਿੱਥੋਂ ਆ ਰਹੇ ਸੀਗੇ?
ਮਟੀਲੀ ਤੋਂ।
ਕਿੰਨੇ ਬੰਦੇ ਸੀਗੇ?
ਇਹ ਹੋ ਗਏ ਬੰਦੇ ਅਸੀਂ।
ਕਿੰਨੇ ਬੰਦੇ ਕਿੰਨੇ ਸੀਗੇ?
ਇਹ ਨਾਲ ਗਿਣਤੇ ਗਿਣਤੇ ਸੀ।
ਵਾਪਸ ਸਾਰੇ ਜਾ ਰਹੇ ਸੀਗੇ?
ਜਾ ਰਹੇ ਸੀ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਆ ਰਹੇ ਸੀ ਮੱਥਾ ਟੇਕ ਕੇ।
ਮੱਥਾ ਟੇਕ ਕੇ ਆ ਰਹੇ। ਕਾਹਦੇ ਨਾਲ ਐਕਸੀਡੈਂਟ ਹੋਇਆ ਤੁਹਾਡਾ?
ਕਿ ਮੈਨੂੰ ਤਾਂ ਲੱਗਦਾ ਉਹ ਜੋ ਗੱਡੀ ਵੱਜੀ ਹੈ ਨਾ, ਮੇਰੇ ਅੱਖਾਂ ਅੱਗੇ ਅੰਧੇਰਾ ਆ ਗਿਆ।
ਹਾਂ, ਡਰਾਈਵਰ ਸੀ ਤੂੰ?
ਨਹੀਂ, ਮੈਂ ਬੈਠਾ ਕੰਡਕਟਰ ਸਾਈਡ।
ਅੱਛਾ, ਠੀਕ ਹੈ।
ਕੀ ਸਥਿਤੀ ਹੈ ਸਰ?
ਇਸ ਤਰ੍ਹਾਂ ਅੱਜ ਕੋਈ ਸਮਾਂ ਸਵੇਰੇ ਦਸ ਕੁ ਵਜੇ ਦੇ ਕਰੀਬ ਸਾਨੂੰ ਇੱਕ ਐਸ ਓ ਐਸ ਕਾਲ ਆਈ ਸੀਗੀ ਕਿਸੇ ਰਾਹਗੀਰ ਦੀ ਕਿ ਇੱਕ ਸੰਗਾਲਾ ਬੱਸ ਸਟੈਂਡ ਦੇ ਉੱਤੇ ਕੋਈ ਪਿਕਅਪ ਵੈਨ ਦਾ ਐਕਸੀਡੈਂਟ ਹੋਇਆ। ਅਸੀਂ ਤੁਰੰਤ ਆਪਣੀਆਂ ਜਿਹੜੀਆਂ ਐਂਬੂਲੈਂਸ ਜਿਹੜੀਆਂ ਨੇ ਉੱਥੇ ਰਵਾਨਾ ਕੀਤੀਆਂ। ਇੱਕ ਸੌ ਅੱਠ ਨੇ ਵੀ ਹੈਲਪ ਕੀਤੀ ਤੇ ਸੜਕ ਸੁਰੱਖਿਆ ਦਸਤਾ ਵੀ। ਅ, ਤਕਰੀਬਨ ਸਮਾਂ ਦਸ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਪਹਿਲੀ ਗੱਡੀ ਸਾਡੀ ਕੋਲ ਜਿਹੜੀ ਆ ਉਹ ਪੇਸ਼ੈਂਟ ਲੈ ਕੇ ਆਉਣੀ ਸ਼ੁਰੂ ਹੋਈ ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਕੋਈ ਵੀਹ ਜਿਹੜੇ ਪੇਸ਼ੈਂਟ ਜਿਹੜੇ ਆ ਉਹ ਸੱਟ- ਸੱਟਾਂ ਲੱਗੀਆਂ ਦੇ ਅਟੈਂਡ ਕੀਤੇ ਆ। ਉਹਨਾਂ ਚੋਂ ਪੰਜ ਜਿਹੜੇ ਨੇ ਮੇਲ ਨੇ, ਛੇ ਫੀਮੇਲ ਹੈ ਤੇ ਤਿੰਨ ਜਿਹੜੀਆਂ ਨੇ ਲੜਕੀਆਂ ਨੇ ਤੇ ਛੇ ਲੜਕੇ ਆ। ਕੁੱਲ ਵੀਹ ਇਹ ਮਰੀਜ਼ ਹੈ। ਉਹਨਾਂ ਚੋਂ ਉਹਨਾਂ ਨੂੰ ਸਾਰਿਆਂ ਨੂੰ ਸਟੇਬਲ ਕੀਤਾ ਸਾਡੇ ਸਟਾਫ ਨੇ, ਪੂਰੀ ਟੀਮ ਨੇ, ਤੇ ਉਹਨਾਂ ਨੂੰ ਵਾਰਡ ਦੇ ਵਿੱਚ ਟਰਾਇਲ ਕਰਕੇ ਸ਼ਿਫਟ ਕਰ ਦਿੱਤਾ। ਤੇ ਇਹਨਾਂ ਮਰੀਜ਼ਾਂ ਚੋਂ ਕੁਝ ਗੰਭੀਰ ਸੱਟਾਂ ਵਾਲੇ ਅ, ਚਾਰ ਪੇਸ਼ੈਂਟ ਜਿਹੜੇ ਆ ਹੁਣ ਤੱਕ ਜਿਹੜੇ ਆ ਉਹ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤੇ ਜਾ ਸਕ ਚੁੱਕੇ ਆ। ਬਾਕੀ ਪੇਸ਼ੈਂਟ ਜਿਹੜੇ ਆ ਉਹਨਾਂ ਦਾ ਜੇਰੇ ਇਲਾਜ ਹੈ, ਐਕਸਰੇ ਵਗੈਰਾ ਹੋ ਰਿਹਾ, ਜਿਹੜੀ ਬਣਦੀ ਸਹੂਲਤ ਹੈ ਉਹ ਦਿੱਤੀ ਜਾ ਰਹੀ ਹੈ।
Thank you. Ganga Nagar ਕਿੱਥੇ ਜਾ ਕਿੱਥੇ ਰਹੇ ਸੀਗੇ ਜੀ ਤੁਸੀਂ?
ਅਸੀਂ ਬਾਬੇ ਦੇ ਜਾ ਰਹੇ ਸੀ।
ਕਿਹੜੇ ਬਾਬੇ ਦੇ ਜੀ?
ਇੱਥੇ ਮਰੇਲਕੋਟਲੇ ਜੀ।
ਕਿੱਥੋਂ ਆਏ ਤੇ?
ਗੰਗਾ ਨਗਰੋਂ ਆਏ ਸੀ, ਅੱਧੀ ਸੰਗਤ ਗੰਗਾ ਨਗਰ ਦੀ ਸੀ, ਅੱਧੀ ਸੰਗਤ ਮਟੀਲੀ ਦੀ ਸੀ।
ਸਵਾਰੀਆਂ ਕਿੰਨੀਆਂ ਕੁ ਸੀਗੀਆਂ?
ਸਵਾਰੀਆਂ ਹੋਣਗੀਆਂ ਜੀ ਇਹਦੇ 'ਚ ਤੀਹ ਕੇ ਹੋਣਗੇ, ਵੀਹ ਕੇ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ ਨੇਗੀਆਂ?
ਸੱਟਾਂ ਜੀ ਸਾਰਿਆਂ ਦੇ ਲੱਗ ਗਈਆਂ, ਬੱਚੇ ਬੱਚੇ ਦੋ ਸਹੀ ਬੱਚੇ ਆ ਜਿਹੜੇ ਛੋਟੇ ਛੋਟੇ।
ਇਹ ਪੇਸ਼ੈਂਟ ਜਿਹੜੇ ਰੈਫਰ ਗਏ, ਕਿੱਥੇ ਲੈ ਕੇ ਜਾਓਗੇ?
ਹਾਂਜੀ, ਪਟਿਆਲੇ ਲੈ ਕੇ ਜਾ ਰਹੇ।
ਪਟਿਆਲੇ?
ਹਾਂਜੀ।
ਕੀ ਸਥਿਤੀ ਹੈ ਸਰ?
ਇਸ ਤਰ੍ਹਾਂ ਅੱਜ ਕੋਈ ਸਮਾਂ ਸਵੇਰੇ ਦਸ ਕੁ ਵਜੇ ਦੇ ਕਰੀਬ ਸਾਨੂੰ ਇੱਕ ਐਸ ਓ ਐਸ ਕਾਲ ਆਈ ਸੀਗੀ ਕਿਸੇ ਰਾਹਗੀਰ ਦੀ ਕਿ ਇੱਕ ਸੰਗਾਲਾ ਬੱਸ ਸਟੈਂਡ ਦੇ ਉੱਤੇ ਕੋਈ ਪਿਕਅਪ ਵੈਨ ਦਾ ਐਕਸੀਡੈਂਟ ਹੋਇਆ। ਅਸੀਂ ਤੁਰੰਤ ਆਪਣੀਆਂ ਜਿਹੜੀਆਂ ਐਂਬੂਲੈਂਸ ਜਿਹੜੀਆਂ ਨੇ ਉੱਥੇ ਰਵਾਨਾ ਕੀਤੀਆਂ। ਇੱਕ ਸੌ ਅੱਠ ਨੇ ਵੀ ਹੈਲਪ ਕੀਤੀ ਤੇ ਸੜਕ ਸੁਰੱਖਿਆ ਦਸਤਾ ਵੀ। ਅ, ਤਕਰੀਬਨ ਸਮਾਂ ਦਸ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਪਹਿਲੀ ਗੱਡੀ ਸਾਡੇ ਕੋਲ ਜਿਹੜੀ ਆ ਉਹ ਪੇਸ਼ੈਂਟ ਲੈ ਕੇ ਆਉਣੀ ਸ਼ੁਰੂ ਹੋਈ ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਕੋਈ ਵੀਹ ਜਿਹੜੇ ਪੇਸ਼ੈਂਟ ਜਿਹੜੇ ਆ ਉਹ ਸੱਟ- ਸੱਟਾਂ ਲੱਗੀਆਂ ਦੇ ਅਟੈਂਡ ਕੀਤੇ ਆ। ਉਹਨਾਂ ਚੋਂ ਪੰਜ ਜਿਹੜੇ ਨੇ ਮੇਲ ਨੇ, ਛੇ ਫੀਮੇਲ ਹੈ ਤੇ ਤਿੰਨ ਜਿਹੜੀਆਂ ਨੇ ਲੜਕੀਆਂ ਨੇ ਤੇ ਛੇ ਲੜਕੇ ਆ। ਕੁੱਲ ਵੀਹ ਇਹ ਮਰੀਜ਼ ਹੈ। ਉਹਨਾਂ ਚੋਂ ਉਹਨਾਂ ਨੂੰ ਸਾਰਿਆਂ ਨੂੰ ਸਟੇਬਲ ਕੀਤਾ ਸਾਡੇ ਸਟਾਫ ਨੇ, ਪੂਰੀ ਟੀਮ ਨੇ, ਤੇ ਉਹਨਾਂ ਨੂੰ ਵਾਰਡ ਦੇ ਵਿੱਚ ਟਰਾਇਲ ਕਰਕੇ ਸ਼ਿਫਟ ਕਰ ਦਿੱਤਾ। ਤੇ ਇਹਨਾਂ ਮਰੀਜ਼ਾਂ ਚੋਂ ਕੁਝ ਗੰਭੀਰ ਸੱਟਾਂ ਵਾਲੇ ਅ, ਚਾਰ ਪੇਸ਼ੈਂਟ ਜਿਹੜੇ ਆ ਹੁਣ ਤੱਕ ਜਿਹੜੇ ਆ ਉਹ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤੇ ਜਾ ਸਕ- ਚੁੱਕੇ ਆ। ਬਾਕੀ ਪੇਸ਼ੈਂਟ ਜਿਹੜੇ ਆ ਉਹਨਾਂ ਦਾ ਜ਼ੇਰੇ ਇਲਾਜ ਹੈ, ਐਕਸਰੇ ਵਗੈਰਾ ਹੋ ਰਿਹਾ, ਜਿਹੜੀ ਬਣਦੀ ਸਹੂਲਤ ਹੈ ਉਹ ਦਿੱਤੀ ਜਾ ਰਹੀ ਹੈ। ਧੰਨਵਾਦ।
Thank you. ਠੀਕ ਹੈ।